ਪੈਰੀ ਹੱਥ ਨਹੀਂ,
ਬਸ ਵੀਰੇ ਗਲਤੀ ਹੋ ਗਈ।
ਗਲਤੀ ਹੋ ਗਈ, ਮੁੜ ਕੇ ਜ਼ਿੰਦਗੀ 'ਚ ਨਹੀਂ ਹੁੰਦੀ ਬਾਈ।
ਪੈਰੀ ਹੱਥ ਨਹੀਂ।
ਸਾਡੇ ਤੋਂ ਗਲਤੀ ਹੋ ਗਈ।
ਬਜ਼ੁਰਗਾਂ ਨੂੰ ਦੇਖ ਇਸ ਕੰਡਕਟਰ ਨੇ ਇਨਸਾਨੀਅਤ ਵਾਲਾ ਰਿਸ਼ਤਾ ਕਾਇਮ ਕਰਕੇ ਇੱਕ ਨਵੀਂ ਮਿਸਾਲ ਪੈਦਾ ਕੀਤੀ ਹੈ। ਦੱਸ ਦਈਏ ਕਿ ਪਿਛਲੇ ਦਿਨੀ ਫਰੀਦਕੋਟ ਡਿਪੂ ਦੀ ਸਰਕਾਰੀ ਬੱਸ ਦੇ ਕੰਡਕਟਰ ਦੇ ਨਾਲ ਬਰਨਾਲਾ ਦੇ ਬੱਸ ਅੱਡੇ ਦੇ ਵਿੱਚ ਹੋਈ ਲੜਾਈ ਦੇ ਵਿੱਚ ਬੇਸ਼ੱਕ ਨੌਜਵਾਨਾਂ ਦੇ ਵੱਲੋਂ ਤਹਿਸੀਲਦਾਰ ਨਾਮਕ ਬੱਸ ਕੰਡਕਟਰ ਨੂੰ ਜ਼ਖਮੀ ਕਰ ਦਿੱਤਾ ਗਿਆ ਸੀਗਾ, ਪਰ ਇਹ ਤਹਿਸੀਲਦਾਰ ਇੱਕ ਦਿਲ ਦਰਿਆ ਵਾਲਾ ਇਨਸਾਨ ਨਿਕਲਿਆ। ਦੱਸ ਦਈਏ ਕਿ ਇਸ ਮਾਮਲੇ ਦੇ ਵਿੱਚ ਕੱਲ ਦੇਰ ਸ਼ਾਮ ਬਰਨਾਲਾ ਦੇ ਬੱਸ ਅੱਡਾ ਚੌਕੀ ਦੇ ਵਿੱਚ ਜਦੋਂ ਇਸ ਮਾਮਲੇ ਦੀ ਕਾਰਵਾਈ ਦੇ ਲਈ ਨੌਜਵਾਨਾਂ ਤੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਬੁਲਾਇਆ ਗਿਆ ਤਾਂ ਉੱਥੇ ਵੱਡੇ ਦਿਲ ਦਰਿਆ ਦੇ ਮਾਲਕ ਤਹਿਸੀਲਦਾਰ ਦੇ ਪੈਰੀ ਹੱਥ ਲਗਾਉਣ ਦੀ ਗੱਲ ਕਰਕੇ ਮੁਆਫੀ ਦੀ ਗੱਲ ਤੁਰੀ ਤਾਂ ਕੰਡਕਟਰ ਨੇ ਨੌਜਵਾਨਾਂ ਦੇ ਵੱਡੇ ਬਜ਼ੁਰਗਾਂ ਨੂੰ ਦੇਖ ਅਜਿਹਾ ਕਰਨ ਤੋਂ ਇਨਕਾਰ ਕਰ ਦਿੱਤਾ ਤੇ ਇੱਕ ਇਨਸਾਨੀਅਤ ਵਾਲਾ ਰਿਸ਼ਤਾ ਕਾਇਮ ਕਰਕੇ ਇੱਕ ਨਵੀਂ ਮਿਸਾਲ ਪੈਦਾ ਕੀਤੀ ਹੈ।
ਪੈਰੀ ਹੱਥ ਨਹੀਂ, ਪੈਰੀ ਹੱਥ ਨਹੀਂ, ਮਾਫੀ ਮੰਗਾ ਲੈਂਦੇ।
ਬਸ ਪੈਰੀ ਹੱਥ ਹੀ ਲਾਉਣੇ, ਬਸ ਗਲਤੀ ਮੰਨ ਲਓ ਵੀ ਸਾਥੋਂ ਬਈ ਜਿਹੜਾ ਕੁਛ ਹੋਇਆ, ਪੈਰੀ ਹੱਥ ਨਾ ਲਾਈ ਭਰਾ ਕੇ।
ਠੀਕ ਆ, ਬਸ ਵੀਰੇ ਗਲਤੀ ਹੋ ਗਈ। ਹਾਂਜੀ, ਬਸ ਸਾਡੇ ਤੋਂ ਗਲਤੀ ਹੋ ਗਈ, ਬੱਚਿਆਂ ਤੋਂ ਗਲਤੀ ਹੋ ਗਈ, ਅਸੀਂ ਗਲਤੀ ਵੀਰੇ ਮਾਫ ਕਰ ਲਈ।
ਗਲਤੀ ਹੋ ਗਈ, ਮੁੜ ਕੇ ਜ਼ਿੰਦਗੀ 'ਚ ਨਹੀਂ ਹੁੰਦੀ ਬਾਈ ਜੀ।
ਗਲਤੀ।
ਚਲੋ ਬਸ।
ਬਣਾਉਣਾ ਪ੍ਰੋਗਰਾਮ ਮੈਂ ਕਰ ਦੇਗਾ, ਆ ਗਿਆ ਤੂੰ ਘਰੇ?
ਗਲਤੀ ਹੋ ਗਈ ਯਾਰ ਵੀਰੇ ਜਿਹੜੀ।
ਚਲੋ।
ਬਸ ਠੀਕ ਹੈ ਜੀ, ਚਲੋ।
ਬਜ਼ੁਰਗਾਂ ਨੂੰ ਦੇਖ ਇਸ ਕੰਡਕਟਰ ਨੇ ਇਨਸਾਨੀਅਤ ਵਾਲਾ ਰਿਸ਼ਤਾ ਕਾਇਮ ਕਰਕੇ ਇੱਕ ਨਵੀਂ ਮਿਸਾਲ ਪੈਦਾ ਕੀਤੀ ਹੈ। ਦੱਸ ਦਈਏ ਕਿ ਪਿਛਲੇ ਦਿਨੀ ਫਰੀਦਕੋਟ ਡਿਪੂ ਦੀ ਸਰਕਾਰੀ ਬੱਸ ਦੇ ਕੰਡਕਟਰ ਦੇ ਨਾਲ ਬਰਨਾਲਾ ਦੇ ਬੱਸ ਅੱਡੇ ਦੇ ਵਿੱਚ ਹੋਈ ਲੜਾਈ ਦੇ ਵਿੱਚ ਬੇਸ਼ੱਕ ਨੌਜਵਾਨਾਂ ਦੇ ਵੱਲੋਂ ਤਹਿਸੀਲਦਾਰ ਨਾਮਕ ਬੱਸ ਕੰਡਕਟਰ ਨੂੰ ਜ਼ਖਮੀ ਕਰ ਦਿੱਤਾ ਗਿਆ ਸੀਗਾ, ਪਰ ਇਹ ਤਹਿਸੀਲਦਾਰ ਇੱਕ ਦਿਲ ਦਰਿਆ ਵਾਲਾ ਇਨਸਾਨ ਨਿਕਲਿਆ। ਦੱਸ ਦਈਏ ਕਿ ਇਸ ਮਾਮਲੇ ਦੇ ਵਿੱਚ ਕੱਲ ਦੇਰ ਸ਼ਾਮ ਬਰਨਾਲਾ ਦੇ ਬੱਸ ਅੱਡਾ ਚੌਕੀ ਦੇ ਵਿੱਚ ਜਦੋਂ ਇਸ ਮਾਮਲੇ ਦੀ ਕਾਰਵਾਈ ਦੇ ਲਈ ਨੌਜਵਾਨਾਂ ਤੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਬੁਲਾਇਆ ਗਿਆ ਤਾਂ ਉੱਥੇ ਵੱਡੇ ਦਿਲ ਦਰਿਆ ਦੇ ਮਾਲਕ ਤਹਿਸੀਲਦਾਰ ਦੇ ਪੈਰੀ ਹੱਥ ਲਗਾਉਣ ਦੀ ਗੱਲ ਕਰਕੇ ਮੁਆਫੀ ਦੀ ਗੱਲ ਤੁਰੀ ਤਾਂ ਕੰਡਕਟਰ ਨੇ ਨੌਜਵਾਨਾਂ ਦੇ ਵੱਡੇ ਬਜ਼ੁਰਗਾਂ ਨੂੰ ਦੇਖ ਅਜਿਹਾ ਕਰਨ ਤੋਂ ਇਨਕਾਰ ਕਰ ਦਿੱਤਾ ਤੇ ਇੱਕ ਇਨਸਾਨੀਅਤ ਵਾਲਾ ਰਿਸ਼ਤਾ ਕਾਇਮ ਕਰਕੇ ਇੱਕ ਨਵੀਂ ਮਿਸਾਲ ਪੈਦਾ ਕੀਤੀ ਹੈ।
ਪੈਰੀ ਹੱਥ ਨਹੀਂ, ਪੈਰੀ ਹੱਥ ਨਹੀਂ, ਮਾਫੀ ਮੰਗਾ ਲੈਂਦੇ।
ਬਸ ਪੈਰੀ ਹੱਥ ਹੀ ਲਾਉਣੇ, ਬਸ ਗਲਤੀ ਮੰਨ ਲਓ ਵੀ ਸਾਥੋਂ ਬਈ ਜਿਹੜਾ ਕੁਛ ਹੋਇਆ, ਪੈਰੀ ਹੱਥ ਨਾ ਲਾਈ ਭਰਾ ਕੇ।
ਠੀਕ ਆ, ਬਸ ਵੀਰੇ ਗਲਤੀ ਹੋ ਗਈ। ਹਾਂਜੀ, ਬਸ ਸਾਡੇ ਤੋਂ ਗਲਤੀ ਹੋ ਗਈ, ਬੱਚਿਆਂ ਤੋਂ ਗਲਤੀ ਹੋ ਗਈ, ਅਸੀਂ ਗਲਤੀ ਵੀਰੇ ਮਾਫ ਕਰ ਲਈ।
ਗਲਤੀ ਹੋ ਗਈ, ਮੁੜ ਕੇ ਜ਼ਿੰਦਗੀ 'ਚ ਨਹੀਂ ਹੁੰਦੀ ਬਾਈ ਜੀ।
ਗਲਤੀ।
ਚਲੋ ਬਸ।
ਬਣਾਉਣਾ ਪ੍ਰੋਗਰਾਮ ਮੈਂ ਕਰ ਦੇਗਾ, ਆ ਗਿਆ ਤੂੰ ਘਰੇ?
ਗਲਤੀ ਹੋ ਗਈ ਯਾਰ ਵੀਰੇ ਜਿਹੜੀ।
ਚਲੋ।
ਬਸ ਠੀਕ ਹੈ ਜੀ, ਚਲੋ।